ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਗੁਰਾਇਆ ਸ਼ਹਿਰ ਲਈ ਨਵੀਂ ਲਿਆਂਦੀ ਗਈ ਐਂਬੂਲੈਂਸ ਸ਼੍ਰੀ ਰਾਮ ਮੰਦਿਰ ਗੁਰਾਇਆ ਤੋਂ ਪੂਜਾ ਅਰਚਨਾ ਕਰਨ ਤੋਂ ਬਾਅਦ ਮੇਨ ਚੌਂਕ ਵਿਖੇ ਲੋਕ ਅਰਪਣ ਕੀਤੀ ਗਈ। ਗੁਰਾਇਆ ਐਂਬੂਲੈਂਸ ਵੈਲਫੇਅਰ ਸੋਸਾਇਟੀ ਵੱਲੋਂ ਕਰਵਾਏ ਗਏ ਸਮਾਗਮ ਦੌਰਾਨ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀ ਪਹੁੰਚੇ, ਜਿਸ ਵਿੱਚ ਨਗਰ ਕੌਂਸਲ ਗੁਰਾਇਆ ਦੇ ਕੌਂਸਲਰ, ਵੱਖ-ਵੱਖ ਕਲੱਬਾਂ ਦੇ ਆਗੂ ਸਮਾਗਮ ਵਿੱਚ ਸ਼ਾਮਿਲ ਹੋਏ। ਇਸ ਮੌਕੇ ਸੰਬੋਧਨ ਕਰਦੇ ਹੋਏ ਸੁਸਾਇਟੀ ਦੇ ਪ੍ਰਧਾਨ ਪ੍ਰੋਫੈਸਰ ਕੁਲਕਰਨ ਸਿੰਘ, ਰਾਜਨ ਮੱਕੜ, ਮੁਨੀਸ਼ ਬਾਵਾ ਨੇ ਕਿਹਾ ਕਿ ਸੁਸਾਇਟੀ ਦੇ ਮੈਂਬਰਾਂ ਵੱਲੋਂ ਪਹਿਲਾਂ ਆਪਣੇ ਪੱਧਰ ਤੇ ਪੁਰਾਣੀ ਐਂਬੂਲੈਂਸ ਨੂੰ ਚਲਾਇਆ ਜਾ ਰਿਹਾ ਸੀ, ਪਰ ਐਂਬੂਲੈਂਸ ਦੀ ਹਾਲਤ ਜ਼ਿਆਦਾ ਵਧੀਆ ਨਾ ਹੋਣ ਕਾਰਨ ਐਂਬੂਲੈਂਸ ਦੂਰ ਦੁਰਾਡੇ ਨਹੀਂ ਜਾ ਸਕਦੀ ਸੀ, ਜਿਸ ਲਈ ਨਵੀਂ ਐਂਬੂਲੈਂਸ ਲਿਆਉਣ ਦਾ ਵਿਚਾਰ ਕੀਤਾ ਜਾ ਰਿਹਾ ਸੀ। ਜਿਸ ਤੋਂ ਬਾਅਦ NRI ਵੀਰਾਂ, ਸ਼ਹਿਰ ਨਿਵਾਸੀਆਂ ਵੱਲੋਂ ਸੁਸਾਇਟੀ ਨੂੰ ਦਿਲ ਖੋਲ੍ਹ ਕੇ ਸਹਿਯੋਗ ਦਿੱਤਾ ਗਿਆ, ਜਿਸ ਕਾਰਨ ਸੁਸਾਇਟੀ ਹੁਣ ਇੱਕ ਨਵੀਂ ਐਂਬੂਲੈਂਸ, ਤਿੰਨ ਵੀਲਚੇਅਰ, ਦੋ ਸਟੈਂਡ ਲੈ ਕੇ ਆਏ ਹਨ, ਜੋ ਲੋਕਾਂ ਨੂੰ ਸਮਰਪਿਤ ਕਰ ਦਿੱਤੇ ਗਏ ਹਨ। ਜਦੋਂ ਇਸ ਸੰਬੰਧ ਵਿੱਚ ਸਟੇਜ ਸਕੱਤਰ ਰਾਜਨ ਮੱਕੜ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ
ਤੁਹਾਨੂੰ ਸਭ ਨੂੰ ਪਤਾ ਕਿ ਗੁਰਾਇਆਂ ਦੇ ਵਿੱਚ ਇੱਕ ਪਹਿਲਾਂ ਐਂਬੂਲੈਂਸ ਆਪਣੀ ਚੱਲਦੀ ਸੀ ਇੱਥੇ। ਕੁਝ ਕਾਰਨਾਂ ਕਰਕੇ, ਉਹਦਾ ਤਾਲਮੇਲ ਟੁੱਟਣ ਕਰਕੇ ਉਹ ਬੰਦ ਹੋ ਗਈ ਸੀ। 1.5 ਸਾਲ ਪਹਿਲਾਂ ਇਸ ਐਂਬੂਲੈਂਸ ਨੂੰ ਸਾਡੇ ਵੀਰਾਂ ਨੇ ਸਲਾਹ ਕਰਕੇ ਆਪਣੇ ਕੋਲੋਂ ਹਜ਼ਾਰ ਹਜ਼ਾਰ ਰੁਪਇਆ ਪਾ ਕੇ ਮੇਰੇ ਵੀਰਾਂ ਨੇ, 12 ਵੀਰਾਂ ਨੇ ਡਰਾਈਵਰ ਦੀ ਸੈਲਰੀ ਦਾ ਇੰਤਜ਼ਾਮ ਕਰਕੇ ਇਸ ਐਂਬੂਲੈਂਸ ਨੂੰ ਸਾਡੇ ਵਿਜੇ ਕੌਸ਼ਲ ਜੀ ਨੇ ਠੀਕ ਕਰਵਾ ਕੇ ਦਿੱਤਾ। ਸਾਡੇ ਕੌਂਸਲਰ ਸਾਹਿਬ ਬੈਠੇ ਆ, ਬਲਜਿੰਦਰ ਕਾਲਾ ਜੀ ਨੇ ਟਾਇਰ ਪਵਾ ਕੇ ਦਿੱਤੇ ਚਾਰੇ ਹੀ। ਇਸੇ ਤਰ੍ਹਾਂ ਸਾਰਿਆਂ ਨੇ ਅਲੱਗ-ਅਲੱਗ ਸਹਿਯੋਗ ਕਰਕੇ ਇਸ ਐਂਬੂਲੈਂਸ ਨੂੰ ਚਾਲੂ ਕੀਤਾ ਸੀ। ਜਦੋਂ ਸਾਨੂੰ ਐਂਬੂਲੈਂਸ ਦੀ ਐਮਰਜੈਂਸੀ ਚੰਡੀਗੜ੍ਹ PGI ਜਾਂ ਲੁਧਿਆਣੇ ਫਾਸਟ ਲਿਜਾਣ ਦੀ ਲੋੜ ਪੈਂਦੀ ਸੀਗੀ ਤੇ ਸਾਡੇ ਡਰਾਈਵਰ ਸਾਹਿਬ ਰਘਵੀਰ ਸਿੰਘ ਜੀ ਬਿੱਲੂ, ਇਹ ਸਾਨੂੰ ਅਕਸਰ ਸ਼ਿਕਾਇਤ ਕਰਦੇ ਸੀ ਵੀ ਭਾਜੀ, ਇਹ ਐਂਬੂਲੈਂਸ ਹੈਗੀ ਤਾਂ ਹੈ, ਪਰ ਜਿੱਦਾਂ ਮਰੀਜ਼ ਨੂੰ ਆਪਾਂ ਫਾਸਟ ਲਿਜਾਣਾ ਚਾਹੁੰਦੇ ਆ, ਇਹ ਜਾ ਨਹੀਂ ਪਾਉਂਦੀ। ਇੱਥੇ ਵਿਚਾਰ ਕਰਨ ਲਈ ਮੇਰੇ ਵੀਰਾਂ ਨੇ, ਸਾਡੇ ਪ੍ਰੋਫੈਸਰ ਸਾਹਿਬ ਪ੍ਰਧਾਨ ਜੀ, ਜਿਹੜੇ ਅਸੀਂ ਜਦੋਂ ਐਂਬੂਲੈਂਸ ਸੇਵਾ ਸੁਸਾਇਟੀ ਬਣਾਈ, ਇਹਨਾਂ ਨੂੰ ਬੜੇ ਧੱਕੇ ਨਾਲ ਪ੍ਰਧਾਨ ਜੀ ਦੀ ਜ਼ਿੰਮੇਵਾਰੀ ਦਿੱਤੀ ਪ੍ਰਧਾਨਗੀ ਦੀ, ਬੜੀ ਇਹਨਾਂ ਦਾ ਧੰਨਵਾਦ ਇਹਨਾਂ ਜਿਹੜੇ ਪ੍ਰਵਾਨ ਕੀਤਾ ਤੇ ਸਾਰਿਆਂ ਨੇ, ਮਨੀਸ਼ ਕੌਸ਼ਲ ਜੀ ਨੇ ਸਾਰਾ ਹੀ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਗੁਰਾਇਆ ਲਾਈਵ ਦੇ ਵਿੱਚ ਮੀਡੀਆ ਥਰੂ ਅਸੀਂ ਇਹ ਲੋਕਾਂ ਨੂੰ ਅਪੀਲ ਕੀਤੀ, ਜਿਨ੍ਹਾਂ ਨੇ ਸਾਡੀ ਇਸ ਸੱਦੇ ਨੂੰ ਸਿਰ ਪ੍ਰਵਾਨ ਕੀਤਾ।
ਸਾਡੀ ਬੇਨਤੀ ਨੂੰ ਸਵੀਕਾਰ ਕੀਤਾ। ਸਵੀਕਾਰ ਕਰਕੇ ਜਿਹੜਾ ਅੱਜ ਤੁਹਾਡੇ ਸਾਹਮਣੇ ਅਸੀਂ ਕੀਤੇ ਵਾਅਦੇ ਮੁਤਾਬਕ ਜਨਮ ਅਸ਼ਟਮੀ ਵਾਲੇ ਦਿਨ 16 ਤਰੀਕ ਨੂੰ ਜਿਹੜੀ ਐਂਬੂਲੈਂਸ ਆ, ਆਪਾਂ ਅੱਜ ਭਗਵਾਨ ਕ੍ਰਿਸ਼ਨ ਜੀ ਦਾ ਜਨਮ ਦਿਨ, ਜਨਮ ਅਸ਼ਟਮੀ ਜਿਹੜਾ ਪਵਿੱਤਰ ਦਿਹਾੜਾ ਆ, ਤਾਂ ਮੈਂ ਇਸ ਪਵਿੱਤਰ ਦਿਹਾੜੇ ਦੀ ਸਾਰਿਆਂ ਨੂੰ ਵਧਾਈ ਵੀ ਦਿੰਦਾ ਤੇ 16 ਤਰੀਕ ਨੂੰ ਐਂਬੂਲੈਂਸ ਆਪਣੇ ਸਾਰਿਆਂ ਦੇ ਸਹਿਯੋਗ ਸਦਕਾ, ਜਿੰਨੇ ਸਾਡੇ NRI ਵੀਰ ਆ, ਜਿੰਨੇ ਸਾਡੇ ਇੱਥੇ ਇੰਡਸਟਰੀਅਲਿਸਟ ਆ, ਜਿੰਨੇ ਦੁਕਾਨਦਾਰ ਭਾਈ ਆ, ਕੋਈ ਨੌਕਰੀ ਪੇਸ਼ੇ ਆ, ਕੋਈ ਸਟੂਡੈਂਟ ਆ, ਜਾਂ ਕੀਰਤਨ ਮੰਡਲੀ ਦੇ ਸਾਡੀਆਂ ਬੀਬੀਆਂ ਭੈਣਾਂ ਆ, ਜਿਨ੍ਹਾਂ ਨੇ ਵੱਧ ਚੜ੍ਹ ਕੇ ਸਹਿਯੋਗ ਕਰਕੇ
ਇਸ ਸੰਬੰਧ ਵਿੱਚ ਗੁਰਾਇਆ ਐਂਬੂਲੈਂਸ ਵੈਲਫੇਅਰ ਸੋਸਾਇਟੀ ਦੇ ਪ੍ਰਧਾਨ ਕੁਲਕਰਨ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ
ਕਿਰਪਾ ਹੋਈ ਮਹਾਰਾਜ ਦੀ ਕਿ ਅੱਜ ਆਪਣੇ ਗੁਰਾਇਆਂ ਨੂੰ ਐਂਬੂਲੈਂਸ ਮਿਲੀ। ਅੱਜ ਦਾ ਦਿਨ ਆਪਾਂ ਸਾਰਿਆਂ ਨੇ ਇਹ ਸੀ ਕਿ ਲੋਕ ਅਰਪਣ ਕਰਨੀ ਹੈ, ਨਾਲ ਦੀ ਨਾਲ ਜਿੰਨੇ ਵੀ ਸਾਡੇ ਕੋਲ ਮਾਇਆ ਇਕੱਤਰ ਹੋਈ ਹੈ, ਉਹਦਾ ਹਿਸਾਬ ਦੇਣਾ ਆ। ਔਰ ਆਪਾਂ ਪਹਿਲਾਂ ਵੀ ਕਿਹਾ ਸੀ ਕਿ ਇਹ ਅਸੀਂ ਕੋਈ ਆਊਟ ਆਫ the world ਕੰਮ ਨਹੀਂ ਕਰ ਰਹੇ, ਇਹ ਸਾਡਾ ਫਰਜ਼ ਆ, ਇਹ ਸਾਡੀ ਪਹਿਲੀ ਮੁੱਢਲੀ ਜ਼ਰੂਰਤ ਆ ਕਿ ਅਸੀਂ ਜਿਹੜਾ ਇੱਕ ਇੱਕ ਰੁਪਏ ਦਾ ਹਿਸਾਬ ਆ, ਉਹ ਲੋਕਾਂ ਦੇ ਸਾਹਮਣੇ ਰੱਖੀਏ। ਤੇ ਅੱਜ ਸਾਡੇ ਕੋਲ 18,53,000 ਦੇ ਕਰੀਬ ਜਿਹੜਾ ਕੱਲ੍ਹ ਤੱਕ ਦੀ ਪੈਸੇ ਆ, ਉਹ ਇਕੱਠੇ ਹੋਏ ਆ। ਉਹਦੇ ਸਹਿਯੋਗ ਦੇ ਨਾਲ ਜਿਹੜੀ ਆ ਉਹ ਐਂਬੂਲੈਂਸ ਆਈ ਹੈ। 8.25 ਲੱਖ ਰੁਪਏ ਦਾ ਕਰੀਬ ਐਂਬੂਲੈਂਸ ਦੇ ਉੱਪਰ ਖਰਚਾ ਹੈ। ਬਾਕੀ ਆਪਣੇ ਕੋਲੇ ਐਂਬੂਲੈਂਸ ਤੋਂ ਬਾਅਦ, ਖਰੀਦਣ ਤੋਂ ਬਾਅਦ ਚੋਂ ਵੀ ਪੈਸੇ ਬਚੇ ਹਨ। ਉਹਨਾਂ ਪੈਸਿਆਂ ਦੇ ਨਾਲ ਸਾਰੇ ਹੀ ਸ਼ਹਿਰ ਦੇ ਜਿਹੜਾ ਲੋਕ ਮਤ ਇਹ ਸੀ ਕਿ ਆਪਾਂ ਸ਼ਵ ਵਾਹਨ ਲੈ ਕੇ ਆਈਏ, ਕਿਉਂਕਿ ਡੈੱਡ ਬੋਡੀ ਨੂੰ ਲੈ ਕੇ ਜਾਣ ਲਈ ਕ੍ਰਿਮੇਸ਼ਨ ਪਲੇਸ ਤੱਕ ਇਹ ਬੜੀ ਪ੍ਰੋਬਲਮ ਹੁੰਦੀ ਹੈ। ਗਲੀਆਂ ਛੋਟੀਆਂ ਹਨ, ਵਹੀਕਲ ਵੱਡਾ ਹੈ, ਇਸ ਲਈ ਇਹ ਛੋਟਾ ਵਹੀਕਲ ਜਿਹੜਾ ਹੈਗਾ ਆ, ਉਹ ਵੀ ਲੈ ਕੇ ਆਇਆ ਜਾਵੇ। ਇਹ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਸ਼ਹਿਰ ਨਿਵਾਸੀਆਂ ਦਾ, ਜਿਨ੍ਹਾਂ ਨੇ ਤਨ, ਮਨ ਅਤੇ ਧਨ ਸਾਰਿਆਂ ਦੇ ਨਾਲ ਸੇਵਾ ਕੀਤੀ। ਮੇਰੇ ਖੱਬੇ ਪਾਸੇ ਦੇਹਰਾਦੂਨ ਟੇਲਰਸ ਵਾਲੇ ਹਨ, ਇਹਨਾਂ ਨੇ ਡਰਾਈਵਰਸ ਦੀਆਂ ਡਰੈਸਸ ਜਿਹੜੀਆਂ ਆ, ਉਹ ਸੀ ਕੇ ਦਿੱਤੀਆਂ ਅਤੇ ਉਹਨਾਂ ਦਾ ਕੱਪੜਾ ਜਿਹੜਾ ਸੀਗਾ, ਉਹ ਵੀ ਦਿੱਤਾ। ਮੇਰੇ ਸੱਜੇ ਪਾਸੇ ਕੇਕੇ ਸਾਊਂਡ ਵਾਲੇ ਹਨ, ਜਿਨ੍ਹਾਂ ਦੀ ਬਦੌਲਤ ਅੱਜ ਬਹੁਤ ਵਧੀਆ ਸਾਊਂਡ ਸਿਸਟਮ ਸੀਗਾ। ਇੰਨਾ ਵਧੀਆ ਸਾਊਂਡ ਸਿਸਟਮ, ਆਲੇ ਦੁਆਲੇ ਬਹੁਤ ਰੌਲਾ ਸੀ, ਤਾਂ ਮੈਨੂੰ ਕੱਲ੍ਹ ਥੋੜ੍ਹਾ ਡਾਊਟ ਸੀ ਕਿ ਕੀ ਅਸੀਂ ਇਹ ਪ੍ਰੋਪਰਲੀ ਸਾਡਾ ਸਾਊਂਡ ਸਿਸਟਮ ਜਿਹੜਾ ਇੰਨਾ ਵਧੀਆ ਹੋਊਗਾ ਕਿ ਅਸੀਂ ਲੋਕਾਂ ਤੱਕ ਇੰਨੇ ਰੌਲੇ ਦੇ ਵਿੱਚ ਆਵਾਜ਼ ਪਹੁੰਚਾ ਸਕੀਏ, ਕਿਉਂਕਿ ਟ੍ਰੈਫਿਕ ਆ, ਹੋਰ ਆ। ਪਰ ਇਹਨਾਂ ਦਾ ਸਾਊਂਡ ਸਿਸਟਮ ਇੰਨਾ ਵਧੀਆ ਸੀ ਕਿ ਕਿਸੇ ਨੂੰ ਮਹਿਸੂਸ ਨਹੀਂ ਹੋਇਆ ਕਿ ਕਿਸੇ ਵੀ ਕਮੀ ਦੀ, ਜਿਹੜੀ ਅਸੀਂ ਓਪਨ ਪਲੇਸ ਦੇ ਵਿੱਚ ਕਰ ਰਹੇ ਹਾਂ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਉਮੀਦ ਹੈ ਕਿ ਇਹ ਐਵੇਂ ਹੀ ਗੁਰਾਇਆ ਸ਼ਹਿਰ ਦੀ ਜਿਹੜੀ ਆ ਉਹ ਸੇਵਾ ਅੱਗੇ ਤੋਂ ਵੀ ਜਿਹੜਾ ਹੈਗਾ ਆ ਉਹ ਕਰਦੇ ਰਹਿਣ।
ਗੁਰਾਇਆ ਤੋਂ ਮਨਜੀਤ ਮੱਕੜ ਦੀ ਰਿਪੋਰਟ, Punjabi Jagran.